ਜਿਹੜਾ ਕੋਈ ਰਹਿ ਜਾਊਗਾ ਇਸ ਤੋਂ ਬਾਅਦ ਉਹ ਉਹਦੇ ਚ ਕਰਾਵਾਂਗੇ।
ਜੀ, ਠੀਕ
ਇੱਕ ਇੱਕ ਸਰ
ਇੱਕ ਬੇਨਤੀ ਹੈ ਜੀ ਪ੍ਰਧਾਨ ਜੀ, ਤੁਸੀਂ ਵੀ ਜਵਾਬ ਜ਼ਰੂਰ ਦਿਓ ਇਸ ਗੱਲ ਦਾ। ਤੁਹਾਡੇ ਨਾਲ ਵੀ ਅਕਸਰ ਗੱਲਬਾਤ ਹੁੰਦੀ ਹੈ, ਐਮ ਐਲ ਏ ਸਾਹਿਬ ਕੋਲ ਟਾਈਮ ਨਹੀਂ ਹੁੰਦਾ ਫੋਨ ਚੁੱਕਣ ਦਾ, ਤੁਹਾਡੇ ਨਾਲ ਗੱਲ ਹੋ ਜਾਂਦੀ ਅੱਧਾ ਅੱਧਾ ਘੰਟਾ।
ਪਹਿਲੀ ਗੱਲ ਤਾਂ ਇਹ ਆ, ਚੱਲਦੇ ਮਾਈਕ ਤੁਸੀਂ ਆਪਦਾ ਫੋਨ ਵਿਖਾਓ ਵੀ ਕਦੋਂ ਲਾਇਆ।
ਕਿਹਨੇ? ਨਹੀਂ, ਹੁਣ ਤਾਂ ਮੈਂ ਲਾਉਣਾ ਛੱਡਤਾ ਜੀ, ਮੈਂ ਢਾਈ ਸਾਲ ਲਾਇਆ, ਤੁਸੀਂ ਨਹੀਂ ਚੁੱਕਿਆ।
ਢਾਈ ਸਾਲ ਨਹੀਂ,
ਠੀਕ ਹੈ, ਢਾਈ ਸਾਲ ਦੇ ਵਿੱਚ ਜਦੋਂ ਮੇਰੀ ਕਾਲ ਰਿਸੀਵ ਆਪਾਂ ਕਾਲ ਡਿਟੇਲ ਕਢਾਉਣੇ ਆ।
ਨਾ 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 ਕਢਾਓ।
ਤੁਹਾਡੇ ਢਾਈ ਸਾਲਾਂ ਦੇ ਕਾਰਜਕਾਲ ਦੇ ਵਿੱਚ ਜਦੋਂ ਕਿਤੇ ਕਾਲ ਚੁੱਕੀ, ਬੰਦਾ ਚੁੱਕੀ, ਉਹਨਾਂ ਨੇ ਕਾਲ ਚੁੱਕ ਕੇ ਆਖਿਆ ਵੀ ਕਾਲ
ਇਹੋ ਜਿਹਾ ਕੋਈ ਵੀ ਫਿਰ ਨੰਬਰ ਹੀ ਉਹਦਾ ਹੋਣਾ ਤੁਹਾਡੇ ਕੋਲ।
ਨਹੀਂ, ਤੁਹਾਡਾ ਨੰਬਰ ਹੈ।
ਮੈਂ ਇੱਕ ਗੱਲ ਕਹਿਣਾ, ਜਿਹੜਾ
ਇਹ ਦੇਖੋ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ, ਮੈਂ ਤੁਹਾਨੂੰ ਤੁਹਾਨੂੰ
ਜਦੋਂ ਮੈਂ ਇਹੋ ਜਿਹਾ ਕੋਈ ਵੀ ਬੰਦਾ ਹੈ ਨਹੀਂ ਸ਼ਹਿਰ ਦੇ
ਇੱਕ ਮਿੰਟ ਜੀ, ਮੈਂ ਤੁਹਾਨੂੰ ਹਾਲੇ ਤੱਕ ਐਮ ਐਲ ਏ ਤੁਸੀਂ ਦੇਖੋ ਮੈਂ ਤੁਹਾਨੂੰ ਕੀ ਲਿਖਿਆ ਸੀ।
ਇਹ ਹੋਰ ਇਹ ਹੋਰ ਮੈਂ ਕਿਹਾ
ਇੱਕ ਮਿੰਟ ਜੀ, ਨਹੀਂ ਨਹੀਂ, ਅਸੀਂ ਭਰਾ ਜੀ, ਮੈਂ ਗੱਲ ਕਰੂੰਗਾ। ਆਹ ਦੇਖੋ
ਭਰਾ ਗੱਲ ਆਏ ਨਹੀਂ ਆਏ ਨਹੀਂ ਕਰਦੇ ਹੁੰਦੇ, ਇਕੱਲਾ ਖਬਰਾਂ ਵਾਸਤੇ ਜਾਂ ਮੀਡੀਆ 'ਚ ਲਾਈਮਲਾਈਟ ਲੈਣ ਵਾਸਤੇ ਨਾ ਇਕੱਲਾ ਸਵਾਲ ਨਹੀਂ ਕਰੀਦਾ ਹੁੰਦਾ। ਜਾਂ ਤਾਂ ਤੁਸੀਂ ਮੈਨੂੰ ਦੱਸੋ ਵੀ ਮੈਂ ਕਦੋਂ ਨਹੀਂ ਚੱਕਿਆ।
ਤੁਸੀਂ
ਇੱਕ ਬੰਦਾ ਇੱਥੇ ਖੜਾ ਕਹਿ ਦੇ, ਕੋਈ ਵੀ ਕਹਿ ਦੇ, ਤੁਹਾਡੇ ਇਕੱਲਾ ਤੁਹਾਡੇ ਤੋਂ, ਇੱਕ ਮਿੰਟ ਮੈਨੂੰ ਵੀ ਬੋਲਣ ਦਿਓ ਮਾਈਕ। ਤੁਹਾਡੇ ਤੋਂ ਇਕੱਲਿਆਂ ਤੋਂ ਬਿਨਾਂ ਇੱਕ ਬੰਦਾ ਕਹਿ ਦੇ ਵੀ ਮੈਂ ਕਿਸੇ ਦਾ ਫੋਨ ਨਹੀਂ ਚੱਕਦਾ। ਤੁਸੀਂ ਦੱਸੋ ਬਈ।
ਚੱਕ ਚੱਕ ਰਹੇ ਬਿਲਕੁਲ ਚੱਕ ਰਹੇ।
ਪੱਤਰਕਾਰ ਸਾਹਿਬ ਦੱਸੋ।
ਮੈਂ ਆਪਣਾ ਦੱਸੂਗਾ ਨਾ, ਮੇਰਾ ਢਾਈ ਸਾਲਾਂ ਜਦੋਂ
ਤੁਹਾਡਾ ਇਕੱਲਿਆਂ ਦਾ ਪਤਾ ਨਹੀਂ ਕਿਹੜੇ ਟਾਵਰ ਤੇ ਜਾਂਦਾ ਜਿਹੜਾ ਚੱਕਿਆ ਨਹੀਂ ਜਾਂਦਾ।
ਜਿੰਨੀ ਵਾਰੀ
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਗੱਲ ਕਰ ਰਹੇ ਹੋ, ਡਿਸਕਸ ਕਰਦੇ ਹੋ, ਕਰ ਲੈਣ
ਸਾਨੂੰ ਕਰ ਲਓ।
ਕਰਦੇ ਆ ਫਿਰ ਬਹਿ ਕੇ। ਇਹ ਪਤਾ ਕੀ ਹੈ, ਇੱਕ ਧਾਰਨਾ ਇਹ ਇਹ ਆਪਾਂ ਧਾਰਨਾ ਬਣਾਉਂਦੇ ਆ ਲੋਕਾਂ 'ਚ ਖੜ ਕੇ ਕਿਸੇ ਬੰਦੇ ਦੀ, ਇਹ ਬਹੁਤ ਮਾੜੀ ਗੱਲ ਹੈ।
ਕੋਈ ਐਸਡੀਓ ਜਾਂ ਹੋਰ ਨਹੀਂ,
ਬੇਨਤੀ ਕਰਨੀ ਸੀ, ਸੁਣੀ ਨਹੀਂ।
ਨਹੀਂ, ਫਿਰ ਸੁਣੀ ਜਾਂਦੀ ਨਹੀਂ ਜਦੋਂ ਤੁਸੀਂ ਗੱਲ ਹੀ ਉੱਥੋਂ ਸ਼ੁਰੂ ਕਰਦੇ ਹੋ ਜਿਹੜੀ ਕਰਨ ਯੋਗ ਨਹੀਂ।
ਨਹੀਂ, ਮੈਂ ਤੁਸੀਂ ਕਿਹਾ ਵੀ ਕਦੋਂ ਮੈਂ ਤੁਹਾਨੂੰ ਜਿਹੜੀ ਗੱਲ ਕੀਤੀ ਹੈ,
ਨਹੀਂ, ਨਹੀਂ, ਤੁਸੀਂ ਇੰਨੇ ਜਾਣਿਆਂ ਤੇ ਖੜੇ ਹੋ, ਧਾਰਨਾ ਬਣਾਉਂਦੇ ਆ ਵੀ ਐਮ ਐਲ ਏ ਫੋਨ ਨਹੀਂ ਚੱਕਦਾ ਆਪ ਕੱਲਾ ਹੋ ਸਕਦਾ ਤੁਹਾਡਾ ਫੋਨ ਕਿਤੇ ਰਹਿ ਵੀ ਗਿਆ ਹੋ ਸਕਦਾ, ਮੈਂ ਵੀ ਇਨਸਾਨ ਆ, ਪਰ ਐ ਇੱਕ ਵੀ ਬੰਦਾ ਹੈ ਨਹੀਂ ਇੱਥੇ, ਭਾਵੇਂ ਆ ਪੱਤਰਕਾਰ ਖੜੇ ਆ ਕੋਈ, ਜਿਹਦਾ ਮੈਂ ਫੋਨ ਨਹੀਂ ਚੱਕਦਾ।
ਹਾਜ਼ਰ ਹੈਗਾ ਜੀ।
ਮੈਂ ਸਹਿਮਤ ਹਾਂ ਜੀ, ਚੁੱਕਦੇ ਮੈਂ
ਦੱਸ ਵੀ ਹੁਕਮੀ।
ਨਹੀਂ, ਵਿਸ਼ਾ ਹੀ ਲੈ ਰਹੇ ਜੀ।
ਚਲੋ ਛੱਡੋ ਸਰ, ਕੋਈ ਨਹੀਂ ਜੀ, ਕੋਈ ਗੱਲ ਨਹੀਂ।
ਹੁਕਮੀ ਖਾਸ
ਇਹ ਬਈ ਇਹ ਇਹ ਖਾਸ ਬੰਦਾ
ਸਾਰੀ ਖਾਸ ਹੈਗੇ।
ਪ੍ਰੋਬਲਮ ਹੈਗੀ ਆ ਤੇ ਕਰੀ ਜਾਂਦੇ ਆ।
ਕੌਣ ਖਾਸ ਹੈ? ਚਲੋ ਜਸਵਿੰਦਰ ਜੀ, ਤੁਸੀਂ ਤੁਸੀਂ ਗੱਲ ਕਰੋ, ਕੋਈ ਨਹੀਂ, ਚਲੋ ਗੱਲ ਸੁਣ ਲਓ ਜੀ ਕੀ ਕਹਿੰਦੇ, ਸੁਣ ਲਓ ਫਿਰ ਕੀ ਕਹਿੰਦੇ। ਹਾਂ, ਸੁਣ ਲਓ।
ਸਾਡੀ ਜਿਹੜੀ
ਜੀ ਤੁਸੀਂ ਆਪਾਂ ਆਪਦੀ ਸ਼ੁਰੂ ਕਰੀਏ।
ਸਾਡੀ ਵਾਟਰ ਤੋਂ ਲੈ ਕੇ ਇਸ ਵਾਟਰ ਤੋਂ ਚੱਲਦੀ ਸੀ
ਇੱਕ- ਇੱਕ ਮੈਂ ਫੋਟੋ ਸ਼ਾਰਟ ਕਰ ਲੰਬਾ।
ਕਰ ਲੈਂਦੇ ਆ, ਉਹ ਤਾਂ ਹੈਗਾ ਕਰਦੇ ਆਂ ਉਦਘਾਟਨ ਨਹੀਂ ਹੈਗੀ ਆ।
ਵਾਲੀ ਸੜਕ ਵਾਲੀ ਸਾਈਡ ਇਹ ਸੜਕ ਪੱਟੀ ਸੁਣੋ, ਜਦੋਂ ਪਾਈਪ
ਨਹੀਂ ਇਹਨਾਂ ਦੀ ਇੱਕ ਐਸਡੀਓ ਦੀ
ਛੋਟ ਕਰ ਦਿਓ। ਤੁਹਾਡੀ ਜਿਹੜੀ ਗਲੀ ਹੈਗੀ ਹੈ ਉੱਥੇ ਵਾਟਰ ਦੀ ਪੈਪ ਵੀ ਪਊਗੀ, ਤੁਹਾਡੇ ਜੇ ਛੋਟੀ ਪਈ ਹੈ ਤਾਂ ਉਹਦੀ ਵੱਡੀ ਪਾ ਦਿਓ। ਇੱਕ ਅਗਲੀ ਗੱਲ, ਉਹ ਪੈਪ ਪਾ ਕੇ ਤੁਹਾਡੀ ਗਲੀ ਵੀ ਨਵੀਂ ਬਣਾ ਦਾਂਗੇ, ਨਾਲੀਆਂ ਵੀ ਨਵੀਂ ਬਣਾ ਦਾਂਗੇ, ਟੈਂਡਰ ਲੱਗ ਗਏ, ਇੱਕ ਜੁਲਾਈ ਤਰ੍ਹਾਂ
ਆਓ ਸਰ ਇਧਰ।
ਮੇਰੀ ਬੇਨਤੀ ਸੁਣ ਲਓ ਵੀ ਸਾਡੀ ਸਪਲਾਈ ਐਸ ਵਾਟਰ ਵਰਕਸ ਤੋਂ ਸੀ, ਠੀਕ ਹੈ ਜੀ। ਜਦੋਂ ਇਧਰੋਂ ਪਾਈਪ ਲੀਕ ਹੋਈ ਨਾ,
ਘੁੰਮ ਕੇ ਆ ਜਾਓ ਇੱਧਰ, ਸਾਡੇ ਕੋਲੇ ਆ ਜਾਓ, ਇਹ 'ਚ ਕਰੀ ਜਾਂਦੇ ਨੇ।
ਟੈਂਪਰੇਰੀ ਕਹਿ ਕੇ ਕੱਟਿਆ
ਆਪਾਂ ਪਾਸੇ ਕਰ ਲਈਏ, ਪਾਸੇ ਕਰ ਲਈਏ।
ਪਹਿਲਾਂ ਮੈਨੂੰ ਇੱਕ ਗੱਲ ਨਹੀਂ ਸਮਝ ਆਈ, ਇੱਕ ਮਿੰਟ, ਆਪਦਾ ਕੈਮਰਾ ਆਪਣਾ ਨਾ ਬੰਦ ਕਰੀ। ਮੇਰੀ ਇੱਕ ਗੱਲ ਨਹੀਂ ਮੈਨੂੰ ਸਮਝ ਆਈ, ਅੱਜ ਹੀ ਕਾਹਤੋਂ ਦੱਸ ਰਹੇ ਹੋ?
ਕਿਵੇਂ ਜੀ ਡਾਕਟਰ ਸਾਹਿਬ, ਕਿੰਨੇ ਵਾਰੀ ਗੱਲ ਹੋ ਗਈ ਜੀ?
ਤੇ ਫਿਰ ਹੁਣ ਦੱਸਣ ਦਾ ਕੀ ਫਾਇਦਾ ਜਦੋਂ
ਨਹੀਂ, ਇਹਨਾਂ ਨੇ ਇਹਨਾਂ ਨੇ ਡਾਕਟਰ ਸਾਹਿਬ ਨੇ ਬਕਾਇਦਾ ਕਿਹਾ ਸੀ ਕਿ ਤੁਹਾਡੇ ਮੁਸ਼ਕਲ
ਕੱਲੇ ਕੈਮਰੇ ਵੇਖ ਕੇ ਨਾ ਕਰਿਆ ਕਰੋ, ਨਹੀਂ ਚੰਗਾ ਲੱਗਦਾ।
ਨਹੀਂ ਨਹੀਂ ਪ੍ਰਧਾਨ ਜੀ, ਤੁਸੀਂ ਕਾਲ ਕੀਤੀ ਸੀ।
ਨਹੀਂ।
ਮਸਲਾ ਹੱਲ ਹੋ ਗਿਆ, ਖਤਮ ਕਰੋ।
ਦੇਖੋ ਸਾਡੇ
ਡਾਕਟਰ ਸਾਹਿਬ ਨਾਲ ਹੋ ਗਈ ਤਾਂ ਗੱਲ ਹੀ ਖਤਮ।
ਮੈਂ ਕਹਿੰਦਾ ਜੀ ਫਿਰ ਸਾਡੀ
ਤੁਸੀਂ ਨਜਾਇਜ਼ ਬੇਨਤੀ ਇੱਥੇ ਕਦੋਂ ਦੱਸੀ ਜਾ ਰਹੀ?
ਅਸੀਂ ਤੁਹਾਡੇ ਅਸੀਂ ਤੁਹਾਡੇ ਸੇਵਾਦਾਰ ਹਾਂ, ਕੱਲ ਹੋਣਗੇ।
ਆਜੋ ਦਫ਼ਤਰ ਚੱਲਦੇ, ਉੱਥੇ
ਅਸੀਂ ਤੁਹਾਡੇ ਸੇਵਾਦਾਰ।
ਦੱਸੋ ਫਿਰ, ਆਏ ਤਾਂ ਆਓਗੇ ਤਾਂ ਤਾਂ ਹੀ ਹੈ ਨਾ। ਹੁਣ ਕੱਲ ਨੂੰ ਜਿੱਥੇ ਕਿਤੇ ਕੈਮਰਾ ਹੋਊਗਾ ਉੱਥੇ ਕਹਿ ਦਿਓਗੇ ਆਵੇ ਤਾਰਾ ਵੀ ਉਦੋਂ ਹੀ ਲਿਆਉਂਦਾ। ਇਹ ਗੱਲਾਂ ਦਾ ਕੋਈ ਫਾਇਦਾ ਨਹੀਂ। ਜੇ ਮੈਂ ਕਿਸੇ ਨੂੰ ਕਦੇ ਜਵਾਬ ਦੇਵਾਂ ਇੱਥੇ ਇੱਕ ਕਿਹੜੀ ਮਰਜ਼ੀ ਕਦੇ ਨਹੀਂ ਜਵਾਬ।
ਐਮਐਲਏ ਸਾਹਿਬ, ਨਹੀਂ ਨਹੀਂ, ਇੱਕ ਮਿੰਟ ਇੱਕ ਮਿੰਟ, ਤੁਸੀਂ ਕਹਿੰਦੇ ਵੀ ਅਸੀਂ ਸ਼ਰੀਫ ਹਾਂ ਤੇ ਸਾਡੇ ਪੱਤਰਕਾਰ ਕਿਹੜੇ ਬਦਮਾਸ਼ ਆ ਵਿਚਾਰੇ?
ਨਹੀਂ, ਇਹ ਅੱਤਵਾਦ ਬਣ ਗਿਆ, ਇਹ ਕੈਮਰੇ ਅੱਤਵਾਦ ਬਣ ਗਏ।
ਨਹੀਂ, ਅੱਤਵਾਦ ਨਹੀਂ, ਇੱਕ ਪ੍ਰਧਾਨ ਜੀ ਖੜੇ ਆ, ਮੈਂ ਬੇਨਤੀ ਕਰਦਾ।
ਸਾਰਿਆਂ ਨੂੰ ਨਹੀਂ ਕਹਿੰਦਾ, ਬਈ ਖੜੇ ਆ ਸਾਰੇ ਜਾਣੇ।
ਨਹੀਂ, ਨਹੀਂ। ਤੁਸੀਂ ਬਹੁਤ ਸਤਿਕਾਰਯੋਗ ਆ ਸਾਡੇ।
ਮੈਂ ਮੇਰੀ ਮੇਰੀ ਵੀ ਪੂਰੀ ਗੱਲ ਸੁਣੋ, ਮਾਈਕ ਫੜਾਇਆ ਕਰੋ ਕੱਲਾ ਆ ਪੱਤਰਕਾਰ ਦਾ ਕੰਮ ਹੁੰਦਾ ਬੰਦੇ ਤੋਂ ਪੁੱਛਣੀ ਗੱਲ।
ਜੀ।
ਤੁਸੀਂ ਆਪਦੇ ਸਵਾਲ ਦਾ ਜਵਾਬ ਆਪ ਹੀ ਦੇ ਦਿੰਦੇ ਆ ਤੇ ਆਪ ਹੀ ਪਰਸੈਪਸ਼ਨ ਬਣਾ ਦਿੰਦੇ ਆ, ਉਹ ਚੀਜ਼ ਨਹੀਂ ਸਹੀ ਹੈਗੀ।
ਜੀ। ਜੀ।
ਤੁਸੀਂ ਉਹ ਗੱਲ ਨੂੰ ਮੰਨੋ ਚਾਹੇ ਨਾ ਮੰਨੋ, ਮੈਂ ਨਹੀਂ ਇਸ ਗੱਲ ਨੂੰ।
ਚਲੋ ਚਲੋ, ਇੱਕ ਗੱਲ ਦੀ
ਜਿੱਥੇ ਕਿਤੇ ਇੱਕ
ਚਲੋ ਜੀ, ਕੰਮ ਕਰ ਲਈ।
ਪ੍ਰਧਾਨ ਜੀ,
ਕੋਈ ਗੱਲ ਨਹੀਂ, ਚਲੋ ਕੋਈ ਨਹੀਂ, ਕਦੇ ਕਦੇ ਜੀ ਕਰਦਾ।
ਨਹੀਂ ਨਹੀਂ, ਤੁਹਾਡੇ ਨਾਲ ਤੁਹਾਡੇ ਨਾਲ ਪਹਿਲੀ ਗੱਲ ਸੁਣੋ, ਤੁਹਾਡੇ ਨਾਲ ਪ੍ਰੇਮ ਬਾਹਲਾ ਕਰਕੇ ਸਵਾਲ ਜਵਾਬ ਕਰਦੇ ਆ। ਨਹੀਂ ਨਹੀਂ ਨਹੀਂ
ਪ੍ਰੇਮ ਪ੍ਰੇਮ ਦਾ ਨਜਾਇਜ਼ ਫਾਇਦਾ ਚੱਕਦੇ ਹੋ।
ਨਹੀਂ ਨਹੀਂ, ਐਮਐਲਏ ਸਾਹਿਬ ਇੱਕ ਮਿੰਟ।
ਸਾਡੀ ਸਪਲਾਈ ਜਿਹੜੀ ਹੈ ਨਾ ਜੋ ਚੱਲਣੀ ਹੈ।
ਆ ਵੇਖੋ ਹੁਣ ਇਹਨਾਂ ਨੇ ਅੱਜ ਤੱਕ ਕਦੇ ਨਹੀਂ ਕਿਹਾ, ਇਹਨਾਂ ਨੇ ਦੇਖਿਆ ਅੱਜ ਵੀ ਕੈਮਰੇ
ਯਾਰ ਖੜ ਜਾ ਕਰ ਲਈ
ਕੈਮਰੇ
ਕੈਮਰੇ ਤਾਂ ਹੀ ਇੱਥੇ ਆਏ।
ਫੜਦਾ ਐਸਡੀਐਮ ਬਾਹਰ ਜਾ ਕੇ,
ਇਹ ਨੰਬਰ ਵਾਲਾ ਪ੍ਰੋਗਰਾਮ ਆ ਨਾ ਇਹ।
ਨਹੀਂ ਨਹੀਂ, ਚਲੋ ਵੈਸੇ ਗੱਲ ਕਰਦੇ ਆ ਐਮਐਲਏ ਸਾਹਿਬ, ਇੱਕ ਬੇਨਤੀ ਸੀ ਪ੍ਰਧਾਨ ਜੀ ਨੂੰ, ਮੈਂ ਬਹੁਤ ਵਾਰੀ ਕਰ ਚੁੱਕਿਆ ਵੀ ਜਿੱਦਣ ਆਪਾਂ ਤਾਜਪੋਸ਼ੀ ਦੇ ਭਾਇਆ ਸੀ, ਪ੍ਰਧਾਨ ਸਾਹਿਬ ਨੂੰ ਤਾਜਪੋਸ਼ੀ ਦੇ ਵਿਖਾਇਆ ਪਾਇਆ ਸੀ, ਤੁਸੀਂ ਕਹਿੰਦੇ ਸਾਡੇ ਕੋਲ ਪੈਸੇ ਬਹੁਤ ਆ ਗਏ ਆ ਮੰਡੀ ਦੀ ਖਾਤਰ, ਵੀ ਪੈਸੇ ਬਹੁਤ ਆ ਗਏ ਆਪਣੇ ਕੋਲੇ।
ਛੇ ਕਰੋੜ ਰੁਪਈਆ ਲਾ
ਛੇ ਸੌ ਕਰੋੜ ਦਾ ਆ ਤਾਂ ਹੈਗਾ, ਲੱਗੂ ਉਦੋਂ ਪਤਾ ਲੱਗੂਗਾ, ਆ ਤਾਂ ਗਿਆ। ਤੇ ਢੱਕਣ ਤਾਂ ਇੱਥੇ ਲੱਗੇ ਨਹੀਂ, ਢੱਕਣਾਂ ਤੇ ਲੱਤਾਂ ਫਸੀਆਂ ਜਾਂਦੀਆਂ ਲੋਕਾਂ ਦੀਆਂ। ਜਿਹੜੇ ਢੱਕਣ ਪਏ ਸੀਵਰੇਜ ਵਾਲਾ ਦੱਸੋ ਲੱਗੇ ਕਿੱਥੇ ਆ, ਦੱਸੋ।
ਕਿੱਥੇ? ਕਿੱਥੇ ਨਹੀਂ ਲੱਗਾ? ਭਰਾਵਾ ਤੂੰ ਦੱਸ ਦੇ ਕਿੱਥੇ ਨਹੀਂ।
ਮੈਂ ਚੱਲਦਾ ਆ ਬਾਜਾ ਚੌਂਕ ਚ ਚੱਲੋ।
ਕਿਹੜੇ
ਬਸ ਬਾਜਾ ਚੌਂਕ ਕਿਹੜਾ ਆਪਣਾ?
ਕਿੱਥੇ?
ਤਾਂ ਘੋਚਾ ਡੈਰੀ ਵਾਲਾ ਉੱਥੇ ਚੱਲੋ, ਜਿੱਥੇ ਬੂਟਾਂ ਦੀ ਦੁਕਾਨ ਉੱਥੇ ਚੱਲੋ।
ਪ੍ਰਧਾਨ ਜੀ, ਇਹਨਾਂ ਦਾ ਜਿਹੜੀ ਢੱਕਣ ਦੀ ਫੋਟੋ ਭੇਜਦੇ ਆ, ਮੈਂ ਜਿੱਥੋਂ ਜਿੱਥੋਂ ਜਿੰਨੀ ਗੱਲ ਇਹ ਆ, ਜੇ ਕੋਈ ਢੱਕਣ ਟੁੱਟਦਾ ਵੱਧ ਤੋਂ ਵੱਧ ਉਹ ਇੱਕ ਦਿਨ ਚ ਬਦਲਿਆ ਜਾਂਦਾ।
ਦੂਜੀ ਗੱਲ,
ਜਿਹੜਾ ਕੋਈ ਰਹਿੰਦਾ ਤੁਸੀਂ ਦੱਸੋ ਹੀ ਬਦਲਦਾ।
ਫਿਰ ਅਣਗਹਿ ਨਹੀਂ ਨਹੀਂ ਫਿਰ ਇੰਨੀ ਅਣਗਹਿਲੀ ਵਰਤੀ ਜਾਂਦੀ ਆ, ਜਿੱਥੇ ਪੁਰਾਣੀ ਮਾਰਕੀਟ ਕਮੇਟੀ ਬਣੀ ਹੈ ਉੱਥੇ ਢੱਕਣ ਲਾਇਆ, ਜਿਵੇਂ ਕੋਈ ਕਮਲੀ ਪਾਥੀ ਪੱਥਣੀ ਹੁੰਦੀ ਆ ਤੇ ਢੱਕਣ ਇਦਾਂ ਲਾਤਾ ਵੀ ਆ ਕੇ ਵਿੱਚ ਕਾਰ ਵੱਜਦੀ ਹਰ ਇੱਕ ਦੀ, ਤੇ ਉਹ ਵੀ ਮਹੀਨਾ ਨਹੀਂ ਕੱਟਿਆ, ਪਹਿਲਾਂ ਟੁੱਟ ਗਿਆ।
ਉਹ ਢੱਕਣ ਬੰਦੇ ਨੇ ਆਪ ਲਾਇਆ, ਨਿੱਜੀ ਲਾਇਆ, ਨਿੱਜੀ ਲਾਇਆ।
ਨਹੀਂ, ਨਿੱਜੀ ਕਿਉਂ ਲਾਇਆ? ਨਿੱਜੀ ਲਾਇਆ ਤਾਂ ਵੀ ਤੁਸੀਂ ਲਾਇਆ
ਕੌਣ ਲਾ ਸਕਦਾ ਜੀ? ਉਹ ਨਿੱਜੀ ਲਾ ਸਕਦਾ ਜੀ ਉਹ?
ਹੈ ਫਿਰ ਕਿਵੇਂ ਲਾਣ ਦਿੱਤਾ ਜੀ ਤੁਸੀਂ?
ਨਾ ਜਿਵੇਂ ਤੁਸੀਂ ਦੁਕਾਨ ਦੇ ਅੱਗੇ ਥੋੜਾ ਜਗ੍ਹਾ ਉੱਤੇ ਉੱਚੀ ਕਰ ਲਈ, ਉਹਨੇ ਪੁੱਛ ਕੇ ਕੀਤੀ ਹੈ।
ਕਿਹੜੀ?
ਤੁਸੀਂ ਕੀਤੀ ਹੈ ਦੁਕਾਨ ਦੇ ਅੱਗੇ?
ਨਹੀਂ ਨਹੀਂ, ਦੁਕਾਨ ਉੱਚੀ ਨਹੀਂ।
ਸਾਡੇ ਕੋਲੋਂ ਸਾਰੀ ਮੰਡੀ ਦੀ ਹੈਗੀ ਹੈ ਜੀ ਉਹ ਤਾਂ।
ਜਦੋਂ- ਪ੍ਰਧਾਨ ਜੀ, ਜਦੋਂ
ਉਹ ਸਾਰੀ ਮੰਡੀ ਦੀ ਹੈਗੀ ਹੈ ਜੀ।
ਉਹਦੇ ਬੰਦੇ ਕਰ ਲੈਂਦੇ ਕੀ?
ਜਦੋਂ ਤੁਸੀਂ ਕੰਮ ਨਹੀਂ ਕਰੋਗੇ।
ਕਰਨੀ ਜਿਹੜੀ ਉਲਟ ਜਾਂਦੀ ਹੈ, ਮੈਂ ਪਹਿਲਾਂ ਦੱਸ।
ਨਹੀਂ ਨਹੀਂ, ਉਲਟ ਗੱਲ ਨਹੀਂ ਨਹੀਂ ਜਿਹੜੀ ਅੱਜ ਤੁਸੀਂ ਦੇਖੋ
ਐਕਚੁਅਲ 'ਚ ਨਾ ਹੁਣ ਅਸੀਂ ਪਹਿਲਾਂ ਹੁਣ ਤੱਕ ਅਸੀਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ, ਪਰ ਹੁਣ ਅਸੀਂ ਦਿਆ ਕਰਾਂਗੇ।
ਨਹੀਂ, ਵਧੀਆ ਗੱਲ ਬਣਦੀ।
ਕਿਉਂਕਿ ਇਹ ਜਿਹੜਾ ਅੱਤਵਾਦ ਬਣਦਾ ਜਾ ਰਿਹਾ, ਇਹਨੂੰ ਰੋਕਣਾ ਬਹੁਤ ਜ਼ਰੂਰੀ ਹੈ।
ਜੀ, ਜੀ।
ਇਹ ਇਹ ਰੁਕਦਾ ਤਾਂ ਨਹੀਂ ਪਿਆਗਾ ਕਿਉਂਕਿ ਕੋਈ ਜਵਾਬ ਨਹੀਂ ਦੇ ਰਿਹਾ, ਪਰ ਹੁਣ ਅਸੀਂ ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਤੁਸੀਂ ਸਾਰੇ ਖੜੇ ਆ, ਆਪਣਾ ਕੈਮਰਾ ਚੱਲਦਾ ਨਹੀਂ ਤਾਂ ਬੰਦ ਦੇ ਕੱਟ ਕੇ ਪਾਉਂਦੇ ਹੁੰਦੇ ਬਾਅਦ।
ਇੱਕ ਗੱਲ ਹੋਰ ਆ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਜਿਹੜੀ ਉੱਥੇ ਬੋਲੀ ਹੋਈ ਸੀਗੀ ਨਗਰ ਕੌਂਸਲ 'ਚ, ਤੁਸੀਂ ਸਾਰੇ ਜਾਣਿਆਂ ਨੇ ਇਹ ਲਿਖ ਕੇ ਪਾਇਆ ਵੀ ਆਪਦੇ ਚਹੇਤਿਆਂ ਨੂੰ ਬੋਲੀ ਦਿੱਤੀ ਹੈ ਤੇ ਬੋਲੀ ਸਹੀ ਨਹੀਂ ਹੋਈ ਖਾਸ ਕਰਕੇ ਤੁਸੀਂ ਉੱਥੇ ਬੋਲੀ 'ਚ ਸੀਗੇ?
ਜੀ, ਜੀ। ਜੀ, ਜੀ।
ਸੀਗੇ ਜੀ।
ਸੀਗੇ ਜੀ।
ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅੰਦਰ ਅੰਦਰ ਹੈਗਾ ਸੀ ਤੁਹਾਡੇ ਤੇ ਕੋਈ?
ਨਾ ਸੀਗਾ ਜੀ।
ਅੱਛਾ, ਕਿਹੜੇ ਕਾਹਦੀ ਬੋਲੀ
ਵਿਪਨ ਸੀਗਾ ਜੀ, ਵਿਪਨ ਜੀ ਸੀਗੇ, ਦੋ ਜਣੇ ਸੀਗੇ।
ਕਾਹਦੀ ਬੋਲੀ ਦਿੱਤੀ ਹੈ ਦੱਸੋ?
ਅਸੀਂ ਕੰਟੀਨ ਦੀ ਬੋਲੀ ਵਾਸਤੇ ਗਏ ਸੀਗੇ ਤੇ ਇੱਕ ਪਾਰਕਿੰਗ ਦੀ ਬੋਲੀ ਕੈਂਸਲ ਕੀਤੀ ਗਈ ਹੈ ਜੀ, ਕੰਟੀਨ ਦੀ ਵੀ ਕੈਂਸਲ ਨਹੀਂ।
ਬੋਲੀ ਹੋਈ ਨਹੀਂ ਨਾ? ਜਿਹੜੀ ਹੋਈ ਆ ਉਹ ਉਹ ਕਿਵੇਂ ਹੋਈ ਸੀ?
ਇਹ ਨਹੀਂ ਪਤਾ ਜੀ, ਉਹ ਅੰਦਰ ਵੜ ਕੇ ਹੀ ਹੋਈ ਹੈ।
ਗੱਪ ਮਾਰੋ ਨਹੀਂ।
ਦੇ- ਦੇਖੋ ਸਰ।
ਗੱਲ ਤੋਂ ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਬਕਾਇਦਾ ਬੋਲੀ ਹੋਈ ਆ ਉੱਥੇ, ਬੋਲੀ ਨਾਲ ਜਿਹਨੂੰ ਵੀ ਮਿਲੀ ਆ, ਭਾਵੇਂ ਉਹ ਸਾਡੇ ਬੰਦੇ ਨੂੰ ਮਿਲ ਜੇ ਭਾਵੇਂ ਕਿਸੇ ਹੋਰ ਨੂੰ, ਇਹ ਤਾਂ ਅਸੀਂ ਰੋਕ ਨਹੀਂ ਸਕਦੇ ਜੇ ਸਾਡਾ ਵੀ ਕੋਈ ਬੰਦਾ ਲੈਂਦਾ, ਸਿੱਧੀ ਸਪਸ਼ਟ ਗੱਲ ਹੈ।
ਕੀ ਪ੍ਰਧਾਨ ਜੀ ਦਾ ਮੁੰਡਾ ਬੋਲੀ ਦੇ ਸਕਦਾ ਜੀ?
ਜੇ ਕਿਸੇ- ਬਿਲਕੁਲ ਦੇ ਸਕਦਾ, ਟੈਂਡਰ ਨਹੀਂ ਪਾ ਸਕਦਾ ਉਹ।
ਹਾਂਜੀ।
ਬੋਲੀ ਕੋਈ ਵੀ ਦੇ ਸਕਦਾ, ਜਿਹੜੀ ਓਪਨ ਚੀਜ਼ ਆ ਕੋਈ ਵੀ ਕਰ ਸਕਦਾ।
ਤੁਹਾਡੀ ਮਤ-
ਓਪਨ ਆ ਬੋਲੀ, ਤੁਸੀਂ ਦੇ ਦਿਓ।
ਹਾਂਜੀ।
ਇਹ ਕਿੱਥੇ ਲਿਖਿਆ ਵੀ ਨਹੀਂ ਦੇ ਸਕਦਾ?
ਅਸੀਂ ਤਾਂ ਨਹੀਂ ਦੇਖਿਆ ਜੀ ਪ੍ਰਧਾਨ ਜੀ ਦਾ ਮੁੰਡਾ ਬੋਲੀ ਦੇ।
ਨਹੀਂ, ਤੁਸੀਂ ਦੇਖਿਆ ਨਹੀਂ ਤਾਂ ਮਤਲਬ ਹੋ ਨਹੀਂ ਸਕਦਾ, ਇਹ ਤਾਂ ਕਾਗਜ਼ਾਂ 'ਚ ਨਹੀਂ ਨਾ।
ਨਹੀਂ।
ਟੈਂਡਰ ਨਹੀਂ ਪਾ ਸਕਦਾ ਪ੍ਰਧਾਨ ਜੀ ਦਾ, ਨਾ ਰਿਸ਼ਤੇਦਾਰ ਨਾ ਇਹਨਾਂ ਦਾ ਆਪ ਦਾ ਬੇਟਾ।
ਠੀਕ ਹੈ।
ਜਿਹੜੀ ਓਪਨ ਚੀਜ਼ ਹੋਣੀ ਹੈ, ਓਪਨ ਬੋਲੀ ਹੋਣੀ ਹੈ ਜਿਹੜੀ, ਉਹ ਕੋਈ ਵੀ ਦੇ ਸਕਦਾ। ਇਹ ਕਿਤੇ ਨਹੀਂ ਹੈਗਾ ਗੱਲ ਲਿਖਿਆ। ਬੋਲੀ ਦੇ ਕੇ ਸਾਰਿਆਂ ਤੋਂ ਵੱਡੀ ਗੱਲ ਹੁਣ ਤੁਸੀਂ ਪ੍ਰਧਾਨ ਜੀ ਦੇ ਬੇਟੇ ਦੀ ਕੀਤੀ ਹੈ, ਮੈਂ ਦੱਸ ਦਿਆਂ, ਪ੍ਰਧਾਨ ਜੀ ਦੇ ਬੇਟੇ ਨੇ ਬੋਲੀ ਦਿੱਤੀ, ਉਹਨਾਂ ਨੂੰ ਨਹੀਂ ਮਿਲੀ ਦੁਕਾਨ।
ਜੀ।
ਇਦੋਂ ਵੱਡੀ ਐਗਜ਼ਾਮਪਲ ਕੀ ਹੋ ਸਕਦੀ ਹੈ ਇਮਾਨਦਾਰੀ ਦੀ? ਇਦੋਂ ਵੱਡੀ ਕੀ? ਇਹਨਾਂ ਦੇ ਬੇਟੇ ਨੇ ਬੋਲੀ ਦਿੱਤੀ, ਉਹ ਬੋਲੀ ਛੱਡਣੀ ਪਈ ਇਹਨੂੰ।
ਉੱਥੇ ਪਹਿਲੇ ਆਬਜੈਕਸ਼ਨ ਵੀ ਉਠਾਇਆ ਗਿਆ ਜੀ ਕਹਿੰਦੇ, ਉਸ ਟਾਈਮ ਮੈਂ ਹੈ ਨਹੀਂ ਸੀਗਾ। ਇਹ ਸਾਨੂੰ ਬਾਹਰੋਂ ਹੀ ਗੱਲਾਂ ਸਾਨੂੰ ਐਜ਼ ਏ ਪ੍ਰੈਸ ਦੇ ਤੌਰ ਤੇ ਇਹ ਗੱਲਾਂ ਕਹੀਆਂ ਗਈਆਂ।
ਵਾਲੇ ਦੋ ਤਿੰਨ ਜਾਣੇ ਆ ਸਾਰੀ ਭੀੜ ਚੋਂ ਕੋਈ ਵੀ ਹੈ ਨਹੀਂ। ਤੁਸੀਂ ਅੱਤਵਾਦ ਜਿਹੜਾ ਇਹ ਚੀਜ਼ਾਂ ਨਾ, ਇਹ ਬੇਬੁਨਿਆਦ ਗੱਲਾਂ ਤੁਸੀਂ ਬਣਾਉਂਦੇ ਹੋ ਪਰਸੈਪਸ਼ਨ, ਅਸੀਂ ਨਹੀਂ ਦਿੰਦੇ ਜਵਾਬ, ਅਸੀਂ ਕਹਿੰਦੇ ਹਾਂ ਚਲੋ ਕੋਈ ਗੱਲ ਨਹੀਂ, ਪਰ ਹੁਣ ਸਾਡੀ ਮਜਬੂਰੀ ਬਣ ਚੁੱਕੀ ਆ, ਆਪਦੇ ਆਪ ਦਾ ਜਵਾਬ ਦੇਣਾ ਸਾਡਾ ਬਣਦਾ।
ਨਹੀਂ, ਸਹੀ ਗੱਲ ਆ।
ਐਵੇਂ ਬਿਨਾਂ ਗੱਲ ਤੋਂ ਹਰ ਇੱਕ ਗੱਲ ਤੇ ਇਲਜ਼ਾਮ ਲਾ ਦੇਣਾ।
ਨਹੀਂ, ਨਹੀਂ, ਠੀਕ ਹੈ, ਜਵਾਬ ਤੁਸੀਂ ਦਿਓ, ਬਿਲਕੁਲ ਸਵਾਲ ਕੀਤੇ ਜਾਂਦੇ, ਬਿਲਕੁਲ ਦਿਓ ਜਵਾਬ।
ਜੇ ਕਿਸੇ ਦੀ- ਬਿਲਕੁਲ ਦੇ ਰਹੇ ਆ। ਤੁਸੀਂ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਸੀਗੀਆਂ, ਜੇ ਉਹਨਾਂ ਤੇ ਕੋਈ ਡੈਫਾਮੇਸ਼ਨ ਪਾ ਦੇ, ਫਿਰ ਤੁਸੀਂ ਮਿੰਟ 'ਚ ਸਾਰੇ ਜਾਣੇ ਕਹੋਗੇ ਜੀ ਸਾਡੇ ਨਾਲ ਧੱਕਾ ਹੋ ਗਿਆ। ਸਹੀ ਗੱਲ ਤੇ ਆਓ ਖਾਂ ਜਿਹੜੀ ਕਰਦੇ ਆ। ਅੱਜ ਅਸੀਂ ਆ ਸੀਵਰੇਜ ਦਾ, ਅ- ਅੱਜ ਤੋਂ ਪਹਿਲਾਂ ਮੈਨੂੰ ਐਂ ਦੱਸੋ, ਕਿਹੜੇ ਐਮ ਐਲ ਏ ਨੇ, ਕਿਹੜੀ ਸਰਕਾਰ ਨੇ ਜੈਤੋ ਹਲਕੇ ਦੇ ਵਿੱਚ ਇੰਨੇ ਪੈਸੇ ਲਾਏ?
ਕੰਮ ਤਾਂ ਹੋ ਰਿਹਾ ਨਾ, ਉਹ ਵੀ ਤਾਂ ਸ਼ਲਾਘਾ ਕਰੋ ਯਾਰ, ਨਿੰਦਣਾ ਨਿੰਦੀ ਚੱਲੋ ਕਿਸੇ ਗੱਲ ਤੇ।
ਕੰਮ ਕੰਮ ਐਮਐਲਏ ਸਾਹਿਬ
ਤੁਸੀਂ ਇੱਕ ਖਬਰ ਦਿਖਾ ਦਿਓ ਜਿਹੜੀ ਕਹੀ ਹੋਵੇ ਵੀ ਆਹ ਸਰਕਾਰ ਐਡੀ ਤਾਂ ਮਾੜੀ ਹੈ ਨਹੀਂ ਵੀ ਇੱਕ ਕੰਮ ਹੀ ਨਹੀਂ ਕੀਤਾ ਹੋਊਗਾ ਸਰਕਾਰ ਨੇ।
ਨਹੀਂ, ਕੋਈ ਮਾੜੀ ਨਹੀਂ ਕਹਿੰਦੇ, ਸਰਕਾਰ ਬਹੁਤ ਵਧੀਆ ਇਮਾਨਦਾਰਾਂ ਦੀ ਸਰਕਾਰ ਆ। ਮੇਰੀ ਗੱਲ ਸੁਣੋ ਐਮਐਲਏ ਸਾਹਿਬ, ਐਮਐਲਏ ਸਾਹਿਬ।
ਸਰ, ਸਰਕਾਰ ਤੇ ਨਹੀਂ ਕੋਈ ਉਂਗਲ ਚੱਕ ਰਿਹਾ ਜੀ ਵੀ ਸਰਕਾਰ ਕੰਮ ਨਹੀਂ ਕਰ ਰਹੀਗੀ।
ਸਰਕਾਰ ਦੇ ਕੰਮਾਂ ਦੇ
ਮੈਂ ਕਿਹਾ ਹੁਣ ਉਹ ਕੋਈ ਵਹੀਕਲ ਆਉਂਦਾ ਉਹ ਕਹਿੰਦਾ ਰੋਡ। ਪਹਿਲਾਂ ਸਾਡੇ ਸਾਡੇ ਹੱਥ 'ਚ ਬਹੁਤ ਚੀਜ਼ਾਂ ਨਹੀਂ ਵੀ ਹੈਗੀਆਂ ਸੀ, ਸਮੇਂ ਦੇ ਹਿਸਾਬ ਨਾਲ ਚੀਜ਼ਾਂ ਬਦਲ ਜਾਂਦੀਆਂ। ਪ੍ਰਧਾਨ ਬਲਿਆ, ਨਗਰ ਕੌਂਸਲ ਆਇਆ, ਅਸੀਂ ਹੁਣ ਆਪਦੇ ਤਰੀਕੇ ਨਾਲ ਕੰਮ ਕਰਾਂਗੇ। ਮੈਂ ਤੁਹਾਨੂੰ ਇੱਕ ਇੱਕ ਗੱਲ ਦਾ ਵਿਸ਼ਵਾਸ ਦਿਵਾਉਣਾ, ਮੈਂ ਕੰਮ ਕਰਨ ਤੋਂ ਪਹਿਲਾਂ ਕਦੇ ਨਹੀਂ ਕਹਿੰਦਾ ਹੁੰਦਾ ਵੀ ਮੈਂ ਆਹ ਕੰਮ ਕਰੂੰਗਾ। ਇਹ ਤਾਂ ਤੁਸੀਂ ਪੁੱਛੀ ਜਾਂਦੇ, ਮੈਨੂੰ ਦੱਸਣਾ ਪੈਂਦਾ। ਠੀਕ ਹੈ। ਮੈਂ ਕੰਮ ਕਰਕੇ ਤੁਹਾਨੂੰ ਦੱਸੂੰਗਾ, ਤੁਹਾਨੂੰ ਉਦੋਂ ਸੱਦੂੰਗਾ ਜਿਹੜੀ ਕੋਈ ਸੜਕ ਆ ਜਾਂ ਜਿਹੜੀ ਤੁਹਾਡੀ ਕੋਈ ਨਾਲੀ ਰਹਿੰਦੀ ਆ, ਸਾਰਾ ਬੁਲਾਉਂਗਾ, ਪਰ ਕੰਮ ਕਰਨ ਤੋਂ ਬਾਅਦ। ਨਹੀਂ, ਮੈਂ ਇੱਥੇ ਨਹੀਂ ਕਰਨੀ।
ਬੇਨਤੀ ਵੀ ਇੱਕ ਤਾਂ ਸਾਡੀ ਸਪਲਾਈ ਇੱਕ ਤਾਂ ਸਾਡੀ ਸਪਲਾਈ ਵਾਟਰ ਵਾਸ਼ ਦੀ ਇਧਰੋਂ ਕਰਾ ਦਿਓ, ਉਹ ਪਾਈਪ ਨਾ ਵਿੱਚੋਂ ਕੱਢੀ ਹੋਈ ਹੈ, ਉਹਦੇ ਕੋਲੋਂ ਸਕੂਲ ਦੇ ਬਰਾਬਰ।
ਕਰਾ ਦਾਂਗੇ। ਕਰਾ ਦਾਂਗੇ। ਕਰਵਾ ਦਾਂਗੇ।
ਚੱਲ ਵਧੀਆ, ਨੋਟ ਹੋ ਜੂਗਾ ਇੰਨਾ ਇਹ ਤਾਂ ਦੋ ਦੱਸੀ ਨਹੀਂ ਜਾਂਦੀ।
ਐਮਐਲਏ ਸਾਹਿਬ, ਇੱਕ ਬੇਨਤੀ ਸੀ ਛੋਟੀ ਜੀ, ਜਿੱਦਾਂ ਦਾ ਬੱਸ ਅੱਡਾ ਬਣਿਆ ਸੀ ਆਪਣਾ ਤੇ ਤੁਸੀਂ ਕੀਤਾ ਸੀ ਉਦਘਾਟਨ ਉਹਦਾ ਬੱਸ ਅੱਡੇ ਦਾ?
ਉਦਘਾਟਨ ਕੀਤਾ ਸੀਗਾ ਨਗਰ ਕੌਂਸਲ ਦੇ ਪ੍ਰਧਾਨ ਨੇ।
ਨਹੀਂ, ਤੁਸੀਂ ਕਰਿਆ ਸੀ ਹਾਂ।
ਮੈਂ ਆਇਆ ਉੱਥੇ। ਮੇਰਾ ਮੇਰੀ ਤਾਂ ਚਲੋ ਹੁਣ ਮੈਂ ਤੁਸੀਂ ਪਹਿਲਾਂ ਪੁੱਛ ਲੈਂਦੇ ਸਾਰੀਆਂ ਚੀਜ਼ਾਂ।
ਹਾਜ਼ਰੀ ਦੀ ਗੱਲ।
ਮੇਰੀ ਹਾਜ਼ਰੀ ਨਹੀਂ, ਮੈਂ ਤਾਂ ਇਹ ਚਾਹੁੰਦਾ ਸੀਗਾ ਵੀ ਬੱਸ ਅੱਡਾ ਉੱਥੇ ਹੋਵੇ ਨਾ, ਨਵਾਂ ਬਣਾਇਆ ਜਾਵੇ ਬਾਹਰ।
ਜੀ।
ਵਧੀਆ ਗੱਲ ਹੈ, ਬਣਾ ਦਿਓ, ਵਧੀਆ ਗੱਲ ਹੈ।
ਪਰ ਮੈਨੂੰ ਕਹਿਣਾ, ਹੁਣ ਤੁਸੀਂ ਇਸ ਗੱਲ ਨੂੰ ਪੁੱਛਣ ਲੱਗ ਜਾਓ ਕਦੋਂ ਬਣਾਉਂਗਾ।
ਤੁਹਾਡੀ ਸਰਕਾਰ ਬਣਾ ਨਹੀਂ, ਐ ਨਹੀਂ ਪੁੱਛਦੇ।
ਐ ਨਹੀਂ ਪੁੱਛਦੇ ਜੀ।
ਐ ਨਹੀਂ ਪੁੱਛਦੇ। ਚਲੋ ਜੇ ਬਣਾ ਦੋ, ਨਹੀਂ ਨਹੀਂ, ਜੇ ਬਣਾ ਦੋ ਬਹੁਤ ਸੋਹਣੀ ਗੱਲ ਆ, ਅਸੀਂ ਕਹਾਂਗੇ ਐਮਐਲਏ
ਮਤਲਬ ਬਹੁਤ ਚੀਜ਼ਾਂ ਚੇਂਜ ਕਰਨ ਵਾਲੀਆਂ, ਤੁਸੀਂ ਇਹ ਸਮਝ ਨਹੀਂ ਸਕਦੇ, ਤੁਸੀਂ ਇਹ ਸੋਚ ਨਹੀਂ ਸਕਦੇ। ਮੈਂ ਆਪ ਵਿੱਚ ਵੜ ਕੇ ਉਹ ਚੀਜ਼ਾਂ, ਜੇ ਕੋਈ ਚੀਜ਼ ਬਣਾਉਣੀ ਹੈ ਨਾ, ਉਹਦਾ ਨਕਸ਼ਾ ਵੀ ਮੈਂ ਆਪ ਵੇਖਦਾ।
ਜੇ ਤੁਸੀਂ ਮੰਡੀ ਦਾ ਕੰਮ ਕਰੋਗੇ ਨਾ, ਸਿਹਰਾ ਵੀ ਤੁਹਾਡੇ ਤੇ ਜਾਣਾ ਐਮਐਲਏ ਸਾਹਿਬ।
ਐ ਕੋਈ ਨਹੀਂ।
ਜੇ ਤੁਸੀਂ ਕੰਮ ਕਰੋਗੇ ਨਾ ਤੇ ਅਗਰ ਸਤਾਈ ਵੀ ਆ ਰਹੀ ਆ ਤਾਂ ਤੁਹਾਨੂੰ, ਨਹੀਂ ਨਹੀਂ, ਸਤਾਈ ਵੀ ਆ ਰਹੀ ਆ। ਇੱਕ ਬੇਨਤੀ ਮੈਂ ਜਿਹੜੀ ਬੇਨਤੀ ਕਰਦੇ, ਮੇਰੀ ਬੇਨਤੀ
ਇਹ ਵੀ ਸਹੀ ਆ।
ਤੁਹਾਡੇ ਕੈਮਰੇ 'ਚੋਂ ਜਿੱਦਣ ਨਿਕਲੂਗੀ ਨਾ ਇਹ ਗੱਲ,
ਅਸੀਂ ਮੈਂ ਕਹੀ ਜਾਂਦਾ ਵੀ ਐਮਐਲਏ ਸਾਹਿਬ ਸ਼ਰੀਫ ਬੰਦਾ, ਬਹੁਤ ਵਧੀਆ ਬੰਦਾ, ਬਹੁਤ ਵਧੀਆ।
ਜੋ
ਨਹੀਂ, ਫਾਇਦਾ ਨਹੀਂ ਚੁੱਕਦੇ।
ਨਹੀਂ ਨਹੀਂ, ਸਰਕਾਰ ਦੇ ਕੀਤੇ ਹੋਏ ਕੰਮਾਂ ਦੀ ਅਸੀਂ ਸ਼ਲਾਘਾ ਵੀ ਕਰਦੇ ਹਾਂ ਜੀ।
ਉਹ ਤੂੰ ਆਪ ਹੀ ਦੇ ਦੀ ਜਵਾਬ।
ਨਹੀਂ ਨਹੀਂ, ਮੈਂ ਨਹੀਂ ਮੈਂ ਨਹੀਂ ਦਿੰਦਾ। ਵੀ ਆਪਣੇ ਬੱਸ ਅੱਡੇ ਦੀ ਗੱਲ ਕਰਾਂ, ਪਾਣੀ ਦਾ ਪਾਣੀ ਦਾ ਪ੍ਰਬੰਧ ਜਮਾ ਹੀ ਨਹੀਂਗਾ।
ਇਹ ਹੋ ਰਿਹਾ।
ਦੱਸੋ ਕਦੋਂ ਜੀ?
ਇੱਕ ਇੱਕ ਮਹੀਨੇ ਦੇ ਅੰਦਰ ਪ੍ਰਬੰਧ ਹੋ ਜਾਊਗਾ।
ਹਾਂਜੀ।
ਇੱਕ ਮਹੀਨੇ ਅੰਦਰ ਪ੍ਰਬੰਧ ਹੋ ਜਾਊਗਾ।
ਦੋ ਦੋ ਮਹੀਨੇ ਤੁਹਾਡੀ ਇੰਟਰਵਿਊ ਕਰੀ ਨੂੰ ਹੋ ਗਏ, ਤੁਸੀਂ ਕਹਿੰਦੇ ਪੰਦਰਾਂ ਦਿਨਾਂ ਬਾਅਦ
ਮੈਂ ਤੁਹਾਨੂੰ ਕਹਿੰਦਾ ਹੁੰਦਾ, ਇਹਨਾਂ ਨੂੰ ਕਿਹਾ ਨਾ ਕਰੋ ਵੀ ਅਸੀਂ ਇਹ ਕਰ ਦਿਆਂਗੇ, ਕਰਕੇ
ਜੀ ਉਹ ਤੋਂ ਬਾਅਦ ਹਾਂ ਕਰਕੇ ਦੱਸ ਦਿਆ ਕਰੋ, ਪਹਿਲਾਂ ਨਾ ਕਿਹਾ ਕਰੋ।
ਤਾਂ ਹੀ ਕਹਿੰਦਾ, ਨਹੀਂ ਨਹੀਂ, ਸਹੀ ਹੈ।
ਨਹੀਂ ਨਹੀਂ ਐਮਐਲਏ, ਤੁਸੀਂ ਆਹ ਗੱਲ ਵੈਸੇ ਬਹੁਤ ਵਧੀਆ ਕਹਿ ਫਿਰ ਵਾਅਦੇ ਦੇ ਪੌਲ ਨਿਕਲਦੇ
ਸਹੀ ਮੈਂ ਤਾਂ ਹੀ ਦੱਸਦਾ ਹੀ ਨਹੀਂ ਹੁੰਦਾਗਾ। ਹੁਣ ਮੈਂ ਕੀ ਕੁਝ ਕਰ ਰਿਹਾ ਉਹ ਮੈਂ ਤੁਹਾਨੂੰ ਦੱਸਣਾ ਹੀ ਨਹੀਂ।
ਉਹਦੇ
ਤੁਸੀਂ ਕਹੀ ਨਾ ਵੇਖਿਆ ਐਮਐਲਏ ਨੇ ਕਿਹਾ ਸੀਗਾ, ਹੋਇਆ ਨਹੀਂ।
ਹੂੰ ਨਹੀਂ, ਐ ਨਹੀਂ ਕਹਿੰਦਾ, ਐ ਨਹੀਂ ਕਹਿੰਦੇ।
ਆਈ ਤੇ ਹੀ ਚੱਲੂ, ਆਈ ਆਈ ਤੁਹਾਡਾ ਟਾਈਟਲ ਵੀ ਇਹੀ ਹੋਊਗਾ। ਮੈਂ ਮੈਨੂੰ ਸਾਰਾ ਪਤਾ ਹੈਗਾ।
ਜਾਨੀ ਜਾਣਾ।
ਹਾਂ, ਜਾਨੀ ਜਾਣਾ। ਮੈਂ ਹੁਣ ਹੁਣ ਗੱਲ ਰਹਿ ਗਈ ਇੰਨੀ ਕਿ ਮਾਈਕ ਮੈਂ ਵੀ ਲੈ ਆਂਦਾ ਆਪਦਾ।
ਸਹੀ ਹੈ, ਇਹ ਵਧੀਆ ਕੀਤਾ ਤੁਸੀਂ।
ਕੈਮਰਾ ਮੇਰਾ ਨਾਲ ਹੁੰਦਾ।
ਨਹੀਂ, ਨਹੀਂ, ਸਹੀ ਹੈ ਜੀ।
ਮੈਨੂੰ ਆਏ ਆ ਵੀ ਜੇ ਕੋਈ ਕੱਟ ਕੇ ਪਾਊਗਾ ਤਾਂ ਮੈਂ ਆਪਦੀ ਚਲਾਇਆ ਕਰੂੰ।
ਨਹੀਂ ਨਹੀਂ, ਸਹੀ ਹੈ ਜੀ, ਸਹੀ ਹੈ, ਸਹੀ ਹੈ ਸਰ।
ਸਹੀ ਆ।
ਵਾਹ ਜੀ ਵਾਹ।
ਆਮ ਆਦਮੀ ਪਾਰਟੀ ਨੇ ਜਿਹਨੇ ਬਹੁਤ ਸੋਹਣੀਆਂ ਵਧੀਆ ਗੱਲਾਂ ਕੀਤੀਆਂ ਹਸਮੁਖ
ਬੇਨਤੀ ਹੈ ਵੀ ਇਹਦੇ ਬਾਰੇ ਨਾ ਥੋੜਾ ਜਿਹਾ ਵਧੀਆ ਬਣਾ ਕੇ।
ਇਹ ਪ੍ਰਧਾਨ ਜੀ, ਮਾੜੀ ਕਿਹੜੀ ਲਾਉਣੀ ਤੁਸੀਂ ਦੱਸ ਦਿਓ ਅਸੀਂ।
ਹਾਂ।
ਮਾੜੀ ਕਿਹੜੀ ਲਾਈ ਹੈ ਚੱਕ?
ਮਾੜੀ ਨਹੀਂ ਲੱਗਦੀ ਜੀ।
ਅਸੀਂ ਕਿਹਾ ਹੀ ਨਹੀਂ ਇਹ ਸ਼ਬਦ ਸੁਣ।
ਮਾੜੀ ਤਾਂ ਲਾਉਂਦੇ ਨਹੀਂ, ਤੁਸੀਂ ਆਖਿਆ ਵਧੀਆ ਬਣਾ ਕੇ ਲਾ ਦਿਆ ਕਰੋ ਤੇ ਮਾੜੀ।
ਸੀਵਰੇਜ ਦੀ ਜੋ ਪਾਣੀ ਦੀ ਲਾਈਨ ਪੈਣੀ ਹੈਗੀ, ਉਹਦਾ ਉਦਘਾਟਨ ਕੀਤਾ ਗਿਆ ਹੈਗਾ ਐਮਐਲਏ ਅਮੋਲਕ ਸਿੰਘ ਵੱਲੋਂ। ਆਹ ਦੇਖੋ, ਛੇ ਕਰੋੜ ਦਾ ਖਰਚਾ ਆਣਾ ਹੈਗਾ ਇਸ ਤੇ, ਪੀਣ ਵਾਲਾ ਪਾਣੀ ਜੋ ਹੈਗਾ।
ਕੀ ਨਾਂ ਕੀ ਹੈ ਤੁਹਾਡਾ ਜੀ?
ਹਾਂਜੀ, ਕੀ ਕੀ ਦਿੱਕਤ ਆ ਰਹੀ ਹੈ ਜੀ?
ਦਿੱਕਤ ਆ ਰਹੀ ਹੈ ਜੀ, ਇੱਕ ਤਾਂ ਗਲੀ ਬਣਨੀ ਚਾਹੀਦੀ ਹੈ, ਇੱਕ ਗੰਦਾ ਪਾਣੀ ਆਉਂਦਾ, ਇੱਕ ਸੀਵਰ ਦਾ ਕਨੈਕਸ਼ਨ ਨਹੀਂ ਪਾ ਰੱਖੇ।
ਨਹੀਂ, ਐਮਐਲਏ ਸਾਹਿਬ ਕਹਿੰਦੇ ਛੇ ਕਰੋੜ ਨਾਲ ਉਦਘਾਟਨ ਕੀਤਾ।
ਹਾਂ, ਨਹੀਂ ਗੰਦਾ ਪਾਣੀ ਆਉਂਦਾ ਜੀ, ਪਰ ਸੀਵਰਾਂ ਦੇ ਵਿੱਚ ਕਨੈਕਸ਼ਨ ਨਹੀਂ ਪਾ ਰੱਖੇ। ਉਹ ਘਰਦਿਆਂ ਨੂੰ ਕਹਿੰਦੇ ਜੇ ਸਿਰ ਨੂੰ ਆਉਂਦੇ ਆ।
ਕਿੰਨੇ ਚਿਰ ਤੋਂ ਆ ਰਿਹਾ ਹੈਗਾ ਇਹ ਪਾਣੀ?
ਅੱਜ ਕਈ ਦਿਨਾਂ ਤੋਂ ਹੀ ਆ ਜਾਂਦਾ।
ਕਈ ਦਿਨ ਕੋ ਸਾਲ ਹੋ ਗਏ ਜੀ, ਸਾਲ ਹੋ ਗਏ, ਦਿਨ ਕਿਹੜੇ ਹੋ ਗਏ, ਸਾਲ ਹੋ ਗਏ, ਸਾਲ ਹੋ ਗਏ ਤਾਂ।
ਜਿਹਨੂੰ ਕਹਿੰਦੇ ਕਨੈਕਸ਼ਨ ਦੀ, ਉਹ ਵਿੱਚ ਨਹੀਂ ਪਾਉਂਦੇ।
ਤੇ ਤੁਸੀਂ ਪਹਿਲੇ ਕਿਸੇ ਨੂੰ ਕੰਪਲੇਂਟ ਕੀਤੀ ਹੈਗੀ ਇਹਦੀ?
ਕਈ ਹੈ ਜੀ, ਕਮੇਟੀ ਚ ਵੀ ਜਾ ਕੇ ਆਏ ਆ, ਕੋਈ ਸੁਣਾਈ ਨਹੀਂ ਕਰਦਾ।
ਕੋਈ ਸੁਣਵਾਈ ਨਹੀਂ ਹੋ ਰਹੀ?
ਕੋਈ ਸੁਣਾਈ ਨਹੀਂ ਹੋ ਰਹੀ।
ਵਾਲਮੀਕ ਕਲੋਨੀ ਕਨੀ ਕਿਸੇ ਦਾ ਧਿਆਨ ਵੀ ਹੈ ਨਹੀਂ, ਕਹਿੰਦਾ ਭਾ।
ਆ ਗੱਲ ਸਹੀ ਹੈ।
ਵਾਲਮੀਕ ਕਲੋਨੀ ਕਨੀ ਕਿਸੇ ਦਾ ਵੀ ਧਿਆਨ ਹੈ ਨਹੀਂ। ਉਹ ਤੇ ਐਮਐਲਏ ਆਪ ਹਰੀਸ਼ ਪ੍ਰਧਾਨ ਹੈਗੇ ਲੈ, ਐਮਸੀ ਸੋਰੀ, ਐਮਸੀ ਹਰੀਸ਼ ਪ੍ਰਧਾਨ ਨਗਰ ਕੌਂਸਲ ਦੇ।
ਅੱਛਾ।
ਜਿਹੜੇ ਆਪ ਖੁਦ ਐਮਸੀ ਹੈ ਨਗਰ ਹਾਂ, ਉਸ ਵਾਰਡ ਦੇ ਹੈ।
ਉਸ ਵਾਰਡ ਦੇ।
ਉਹਨਾਂ ਨੂੰ ਪਤਾ ਨਹੀਂ ਵੀ ਆ ਗਲੀ ਵੜਨਾ ਹੈ।
ਅੱਛਾ।
ਉਹਨਾਂ ਨੂੰ ਪਤਾ ਨਹੀਂ ਵੀ ਆ ਗਲੀ ਵੜਨਾ ਆਪਾਂ।
ਠੀਕ ਹੈ।
ਪ੍ਰਧਾਨ ਜੀ ਖੜੇ ਆ ਇੱਥੇ ਵੀ ਖੁਦ ਐਮਸੀ ਹੈ ਵਾਰਡ ਦੇ, ਖੁਦ ਐਮਸੀ ਵੀ ਆ ਗਲੀ ਵੜਨਾ ਹੈ, ਕੀ ਉਹ ਗਲੀ ਦਾ ਸੁਧਾਰ ਨਹੀਂ ਕਰ ਸਕਦੇ?
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਧਰਮਿੰਦਰ ਸਿੰਘ ਹੈ ਜੀ।
ਧਰਮਿੰਦਰ ਸਿੰਘ, ਅੱਠ ਨੰਬਰ ਵਾਰਡ 'ਚ ਰਹਿੰਦੇ ਹੈਗੇ?
ਨਹੀਂ, ਨੌਂ ਨੰਬਰ ਵਾਰਡ 'ਚ, ਅੱਠ ਨੰਬਰ ਵਿੱਚ ਪੈਂਦਾ ਸਾਡੇ।
ਅੱਠ ਨੰਬਰ ਵਿੱਚ।
ਔਰ ਆ ਨੌਂ ਆ ਗਿਆ, ਅੱਠ ਆ ਗਿਆ।
ਅੱਛਾ।
ਇਹ ਨਾਲ ਨਾਲ ਆ ਵੀ ਉਰਲਾ ਕਰਤਾ ਨੌਂ ਚ ਆ ਗਿਆ, ਉਰਲਾ ਕਰ ਅੱਠ ਚ ਆ ਗਿਆ, ਵੀ ਨਾਲ ਵਾਲਾ ਖੁਦ ਹਰੀਸ਼ ਪ੍ਰਧਾਨ ਦੱਸੋ ਲੈ, ਨਗਰ ਕੌਂਸਲ ਦੇ ਹੋ ਕੇ ਵੀ।
ਠੀਕ।
ਉਹ ਨਹੀਂ ਜੀ, ਕਰਨਾ ਚਾਹੀਦਾ ਐਮਸੀ ਦੇ ਇਲੈਕਸ਼ਨ ਬਹੁਤ ਟਾਈਮ ਹੋ ਗਏ ਜੀ।
ਅਸ਼ੋਕ ਅਸ਼ੋਕ ਜੀ, ਅਸ਼ੋਕ ਜੀ, ਅਸ਼ੋਕ ਅਸ਼ੋਕ ਜੀ।
ਐਮਸੀ ਦੇ ਇਲੈਕਸ਼ਨ। ਕੋਈ ਵਹੀਕਲ ਆਉਂਦਾ, ਬੁੜਾ ਠੇਰਾ ਆਉਂਦਾ।
ਤੁਸੀਂ ਕੋਈ ਸੁਣੋ ਮੇਰੀ, ਸੁਣੋ ਮੇਰੀ, ਸੁਣੋ ਗੱਲ ਮੇਰੀ, ਅਰਜ਼ ਸੁਣੋ। ਦੇਖੋ, ਸਾਡਾ ਐਮਐਲਏ ਸਾਡੇ ਵਿੱਚ ਹੈ।